ਬਈ ਇੱਥੇ 10 ਜਣੇ ਭੁੱਖੇ ਬੈਠੇ ਹੋਣ, ਉਹਨਾਂ ਨੂੰ ਬਹੁਤ ਭੁੱਖ ਲੱਗੀ ਹੋਵੇ, ਸਾਹਮਣੇ ਟੇਬਲ ਦੇ ਉੱਤੇ ਭੋਜਨ ਵੀ ਰੱਖਿਆ ਹੋਇਆ ਹੋਵੇ, ਜਿਹੜਾ ਤਾਂ ਉੱਠ ਕੇ ਖਾ ਲੂਗਾ ਉਹਦਾ ਢਿੱਡ ਭਰ ਜੂਗਾ, ਤੇ ਜਿਹਨੇ ਉੱਠ ਕੇ ਨਹੀਂ ਖਾਧਾ ਉਹਦਾ ਭੁੱਖਾ ਹੀ ਰਹਿ ਜੂਗਾ। ਹੁਣ ਉਹ ਬੰਦਾ ਇਹ ਨਹੀਂ ਕਹਿ ਸਕਦਾ ਕਿ ਭੋਜਨ ਹੈ ਨਹੀਂ ਸੀ, ਮੈਂ ਤਾਂ ਭੁੱਖਾ ਆ। ਭੋਜਨ ਤਾਂ ਅਵੇਲੇਬਲ ਸੀ, ਪਰ ਹਿੰਮਤ ਨਹੀਂ ਕੀਤੀ ਕਿ ਚੱਕ ਕੇ ਖਾ ਲਵੇ। ਬਹੁਤ ਸਾਰੇ ਲੋਕ ਏਦਾਂ ਹੀ ਆ, ਉਹ ਕਹਿੰਦੇ ਆਪਣੇ ਆਪ ਕੰਮ ਹੋ ਜਵੇ, ਵੀ ਟੇਬਲ ਤੇ ਰੋਟੀ ਪਈ ਅਸੀਂ ਮੂੰਹ ਵੀ ਨਾ ਖੋਲੀਏ, ਬਸ ਏਦਾਂ ਹੀ ਕੋਈ ਆਣ ਕੇ ਘਾਊ ਮਾਊ ਪੜੇ ਤਾਂ ਸਾਡਾ ਢਿੱਡ ਭਰ ਜਵੇ। ਏਦਾਂ ਕੱਖ ਨਹੀਂ ਹੋਣਾ। ਪ੍ਰਭੂ ਯੀਸੂ ਮਸੀਹ ਜੀ ਨੇ ਲਹੂ ਬਹਾ ਦਿੱਤਾ। ਅੱਛਾ, ਆਪਾਂ ਓਲਡ ਟੈਸਟਾਮੈਂਟ ਦੇ ਵਿੱਚ ਜਾਂਦੇ, ਮੈਨੂੰ ਸਲੋਮੀ ਨੇ ਬਹੁਤ ਸੋਹਣੀ ਐਗਜ਼ਾਮਪਲ ਕੱਲ ਦੱਸੀ ਸੀਗੀ। ਉਹ ਕਹਿੰਦੀ ਕਿ ਮਮਾ, ਪਰਮੇਸ਼ਵਰ ਜੀ ਨੇ ਕਿਹਾ ਕਿ ਉਹਨਾਂ ਨੂੰ, ਇਜ਼ਰਾਈਲੀਆਂ ਨੂੰ, ਕਿ ਤੁਸੀਂ ਆਪਣੇ ਦਰਵਾਜ਼ਿਆਂ ਦੀਆਂ ਚੌਖਟਾਂ ਦੇ ਉੱਤੇ, ਆਪਣੇ ਘਰ ਦੀਆਂ ਚੌਖਟਾਂ ਦੇ ਉੱਤੇ, ਦਰਵਾਜ਼ਿਆਂ ਦੇ ਉੱਤੇ ਤੁਸੀਂ ਲਹੂ ਲਗਾ ਲਓ। ਕਹਿੰਦੀ ਜੇ ਉਹ ਲਹੂ ਬਾਲਟੀ ਦੇ ਵਿੱਚ ਹੀ ਪਿਆ ਰਹਿੰਦਾ, ਕੀ ਉਹ ਬਚ ਜਾਂਦੇ? ਲਹੂ ਤਾਂ ਸੀਗਾ, ਕੀ ਉਹ ਬਚ ਜਾਂਦੇ? ਕਹਿੰਦੀ ਉਹਨਾਂ ਨੇ ਬਚਣਾ ਨਹੀਂ ਸੀ ਜਦੋਂ ਤੱਕ ਉਹ ਲਹੂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਉਹਨਾਂ ਚੌਖਟਾਂ ਦੇ ਉੱਤੇ ਨਹੀਂ ਲਗਾਇਆ ਗਿਆ, ਉਹਨਾਂ ਦਰਵਾਜ਼ਿਆਂ ਦੇ ਉੱਤੇ ਜਿੱਦਾਂ ਪ੍ਰਭੂ ਜੀ ਨੇ ਲਗਾਉਣ ਲਈ ਕਿਹਾ ਸੀ ਉੱਦਾਂ ਨਹੀਂ ਲਗਾਇਆ ਗਿਆ, ਉੱਦਾਂ ਉਨੀ ਦੇਰ ਤੱਕ ਬਚਾਓ ਨਹੀਂ ਸੀ। ਕਿਉਂਕਿ ਕਿਹਾ ਜਦੋਂ ਮੈਂ ਲੱਗਿਆ ਹੋਇਆ ਦੇਖਾਂ, ਜਦੋਂ ਉਹ ਫਰਿਸ਼ਤਾ ਜਿਹੜਾ ਮੌਤ ਦਾ ਆ ਉਸ ਲਹੂ ਨੂੰ ਲੱਗਿਆ ਹੋਇਆ ਦੇਖੂਗਾ ਤੇ ਉਹ ਸਾਹਮਣੇ ਉਹਦੀ ਨਿਕਲ ਜਾਊਗਾ, ਪਰ ਉਸ ਘਰ ਦੇ ਅੰਦਰ ਨਹੀਂ ਆਊਗਾ। ਪਰ ਜੇ ਲਹੂ ਬਾਲਟੀ ਦੇ ਵਿੱਚ ਪਿਆ ਹੋਇਆ ਹੋਵੇ, ਕੰਮ ਕਰੂਗਾ? ਨਹੀਂ ਕਰਨਾ। It was very good example. ਇਹ ਬਹੁਤ ਚੰਗੀ ਉਦਾਹਰਣ ਸੀਗੀ। ਅੱਜ ਬਹੁਤ ਸਾਰੇ ਲੋਕਾਂ ਨੇ ਬਾਲਟੀਆਂ ਦੇ ਵਿੱਚ ਪਾ ਕੇ ਲਹੂ ਰੱਖਿਆ ਹੋਇਆ ਆ, ਅਲਮਾਰੀਆਂ ਦੇ ਵਿੱਚ ਲਹੂ ਰੱਖਿਆ ਹੋਇਆ, ਪਰਸ ਵਿੱਚ ਪਾ ਕੇ ਲਹੂ ਰੱਖਿਆ ਹੋਇਆ ਆ, ਪਰ ਉਹ ਅਪਲਾਈ ਨਹੀਂ ਕਰਦੇ। ਕਿਵੇਂ? ਵਚਨ ਖਰੀਦ ਲਿਆ ਜਾਂ ਘਰ ਵਿੱਚ ਰੱਖ ਲਿਆ, ਪੜ੍ਹਦੇ ਨਹੀਂ ਉਹਨੂੰ, ਆਪਣੇ ਜੀਵਨ ਤੇ ਲਾਗੂ ਨਹੀਂ ਕਰਦੇ। ਤਾਂ ਵਚਨ ਘਰ ਵਿੱਚ ਪਏ ਹੋਣ ਦੇ ਨਾਲ ਭੂਤ ਘਰ ਚੋਂ ਨਹੀਂ ਨੱਠ ਸਕਦੇ। ਇੱਕ ਬਾਈਬਲ ਦੀ ਥਾਂ ਤੇ 1000 ਬਾਈਬਲ ਦੀ ਢੇਰੀ ਘਰ ਵਿੱਚ ਲਗਾ ਲਓ, ਕਦੀ ਦੁਸ਼ਟ ਆਤਮਾ ਨਹੀਂ ਨੱਠੂਗਾ। ਪਰ ਇੱਕ ਹੀ ਬਾਈਬਲ ਦਾ ਇੱਕ ਹੀ ਵਚਨ ਕਿ ਮੇਰਾ ਨਾਮ ਲੈ ਕੇ ਤੁਸੀਂ ਭੂਤਾਂ ਨੂੰ ਕੱਢੋਗੇ, ਆਪਣੇ ਮੂੰਹ ਤੋਂ ਬੋਲੋ, ਦਿਲ 'ਚ ਇਕਰਾਰ ਕਰੋ, ਕੋਈ ਦੁਸ਼ਟ ਆਤਮਾ ਤੁਹਾਡੇ ਘਰ 'ਚ ਨਹੀਂ ਟਿਕ ਸਕਦਾ।
ਜਦੋਂ ਤੱਕ ਪਰਮੇਸ਼ਵਰ ਦਾ ਵਚਨ ਉਸ ਤਰੀਕੇ ਦੇ ਨਾਲ ਤੁਹਾਡੇ ਜੀਵਨ ਵਿੱਚ ਅਪਲਾਈ ਨਹੀਂ ਕੀਤਾ ਜਾਏਗਾ ਜਿੱਦਾਂ ਅਪਲਾਈ ਕਰਨ ਦੇ ਲਈ ਕਿਹਾ ਗਿਆ, ਜਿੱਦਾਂ ਲਾਗੂ ਕਰਨ ਦੇ ਲਈ ਕੰਮ ਕਰਨ ਲਈ ਕਿਹਾ ਗਿਆ, ਉੱਦਾਂ ਨਹੀਂ ਹੋਏਗਾ, ਕੰਮ ਨਹੀਂ ਕਰੇਗਾ। ਇਸ ਲਈ ਸਰਾਣਿਆਂ ਹੇਠਾਂ ਬਾਈਬਲਾਂ ਰੱਖ ਕੇ ਸੌਣਾ ਬੰਦ ਕਰੋ। ਛਾਤੀ ਦੇ ਉੱਤੇ ਬਾਈਬਲ ਰੱਖ ਕੇ ਸੌਣਾ ਬੰਦ ਕਰੋ। ਦੱਬੇ ਪੈਣੇ ਉਦੋਂ ਬੰਦ ਹੋਣਗੇ ਜਦੋਂ ਵਚਨ ਤੁਹਾਡੇ ਮਨ ਦੇ ਅੰਦਰ ਜਾਏਗਾ ਤੇ ਮੂੰਹ ਤੋਂ ਬਾਹਰ ਆਏਗਾ। ਛਾਤੀ ਦੇ ਉੱਤੇ ਬਾਈਬਲ ਰੱਖਣ ਦੇ ਨਾਲ ਦੱਬੇ ਬੰਦ ਨਹੀਂ ਹੋਣਗੇ, ਹੋ ਸਕਦਾ ਹੋਰ ਪੈ ਜਾਣ, ਕਿਉਂਕਿ 2.25 ਕਿਲੋ ਤੱਕ ਦੀ ਬਾਈਬਲ ਆ। ਇਸੇ ਤਰ੍ਹਾਂ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ ਆ, ਜਿਹੜਾ ਸਭਨਾਂ ਦੇ ਨਿਸਤਾਰੇ ਦੇ ਲਈ ਵਹਾ ਦਿੱਤਾ ਗਿਆ, ਇੰਤਜ਼ਾਮ ਕਰ ਦਿੱਤਾ ਗਿਆ ਆ ਮੁਕਤੀ ਦਾ, ਮਾਫੀ ਦਾ, ਛੁਟਕਾਰੇ ਦਾ ਵਹਾ ਦਿੱਤਾ ਗਿਆ। ਪਰ ਮਾਫੀ ਤੇ ਮੁਕਤੀ ਮਿਲਣੀ ਕਿਹਨੂੰ ਆ? ਬਹੁਤ ਸਾਰੇ ਲੋਕੀ ਕੁਐਸਚਨ ਕਰਦੇ ਆ, ਪਾਸਟਰ ਜੀ ਉਹ ਤਾਂ ਲਿਖਿਆ ਉਹਨੇ ਸਾਰੇ ਜਗਤ ਦੇ ਲਈ ਉਹਨੇ ਲਹੂ ਵਹਾ ਦਿੱਤਾ, ਇਦਾਂ ਹੀ ਆ। ਕਹਿੰਦੇ ਫਿਰ ਸਾਰਿਆਂ ਨੇ ਬਚਾਏ ਜਾਣਾ ਆ? ਇਦਾਂ ਨਹੀਂ ਆ। ਜਿਨ੍ਹਾਂ ਨੇ ਬਾਲਟੀ ਦੇ ਵਿੱਚ ਰੱਖਿਆ ਉਹਨਾਂ ਨੇ ਨਹੀਂ ਬਚਾਏ ਜਾਣਾ। ਜਿਹੜੇ ਚੱਕ ਕੇ ਕੂਚੀ ਭੇਂ ਕੇ ਸਿਰ ਤੋਂ ਪੈਰਾਂ ਤੱਕ ਆਪਣੇ ਆਪ ਨੂੰ ਉਸ ਲਹੂ 'ਚ ਕਵਰ ਕਰ ਲੈਣਗੇ, ਸੋਈ ਬਚਾਏ ਜਾਣਗੇ। ਹਾਲੇਲੂਇਆ। ਵਚਨ 'ਚ ਲਿਖਿਆ, ਜੋ ਕੋਈ ਨਿਹਚਾ ਕਰੇ ਨਾਸ਼ ਨਾ ਹੋਏ ਪਰ ਸਦਾ ਦਾ ਜੀਵਨ ਪਾਏ। ਜਿਹੜੇ ਉਸ ਪਵਿੱਤਰ ਲਹੂ ਨੂੰ ਆਪਣੇ ਉੱਤੇ, ਆਪਣੇ ਜੀਵਨ ਦੇ ਉੱਤੇ ਅਪਲਾਈ ਕਰਨਗੇ, ਉਹ ਬਚਾਏ ਜਾਣਗੇ। ਤਾਂ ਕਹਿੰਦਾ ਜੇ ਉਹ ਲਹੂ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਬੱਕਰਿਆਂ ਦਾ ਸੀ, ਵੱਛਿਆਂ ਦਾ ਸੀ, ਵਹਿੜਕਿਆਂ ਦਾ ਸੀ, ਉਹਦੇ ਦੁਆਰਾ ਇੰਨਾ ਕੰਮ ਹੋ ਜਾਂਦਾ ਸੀ ਕਿ ਮੌਤ ਦਾ ਫਰਿਸ਼ਤਾ ਘਰ ਦੇ ਬਾਹਰ ਦੀ ਲੰਘ ਗਿਆ। ਉਹਦੇ ਦੁਆਰਾ ਉਹਦੀ ਸੁਆਹ ਫੂਕ ਦਿੱਤੇ ਜਾਣ ਦੇ ਨਾਲ ਇੱਕ ਪਾਪੀ ਬੰਦਾ ਜਿਹੜਾ ਆ ਉਹ ਧਰਮੀ ਗਿਣਿਆ ਜਾਣ ਲੱਗ ਜਾਂਦਾ, ਉਹਦੇ ਪਾਪ ਬਖਸ਼ੇ ਜਾਂਦੇ ਆ। ਤਾਂ ਕਹਿੰਦਾ ਯਿਸੂ ਮਸੀਹ ਦੇ ਲਹੂ ਦੇ ਵਿੱਚ ਕਿੰਨੀ ਤਾਕਤ ਆ। ਹਾਲੇਲੂਇਆ। ਔਰ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਡੀ ਕੌਨਸ਼ੀਅਸ ਨੂੰ ਕਲੀਨ ਕਰਦਾ ਆ। ਇੱਥੇ ਵਚਨ ਦੇ ਵਿੱਚ ਲਿਖਿਆ 14 ਨੰਬਰ ਆਇਤ 'ਚ, ਤਾਂ ਕਿੰਨਾ ਹੀ ਵਧੀਕ ਮਸੀਹ ਦਾ ਲਹੂ ਜਿਨਨੇ ਸਦੀਪਕ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਦੋਸ਼ ਰਹਿਤ ਪਰਮੇਸ਼ਵਰ ਦੇ ਅੱਗੇ ਚੜਾਇਆ, ਤੁਹਾਡੇ ਅੰਤঃਕਰਨ ਨੂੰ ਮੁਰਦਿਆਂ ਕੰਮਾਂ ਤੋਂ ਸ਼ੁੱਧ ਕਰੇਗਾ। ਅੰਤঃਕਰਨ ਦਾ ਮਤਲਬ ਆ ਕੌਨਸ਼ੀਅਸ। ਦੋ ਚੀਜ਼ਾਂ ਆ ਸਾਡੇ ਅੰਦਰ, conscious mind and subconscious mind, ਚੇਤਨ ਮਨ ਤੇ ਅਵਚੇਤਨ ਮਨ। ਜਿਹੜਾ ਸਾਡਾ ਚੇਤਨ ਮਨ ਆ, ਜਿਹੜਾ ਸਾਡਾ ਕੰਮ ਦਾ ਕਰਨ ਵਾਲਾ ਮਨ ਆ, ਚੇਤਨਾ ਆ ਜਿਹੜੀ ਸਾਡੀ, ਪ੍ਰਭੂ ਯਿਸੂ ਮਸੀਹ ਦਾ ਲਹੂ ਉਹਨੂੰ ਕਲੀਨ ਕਰਦਾ ਬੁਰਿਆਂ ਕੰਮਾਂ ਤੋਂ ਕਿ ਇਹ ਨਹੀਂ ਕਰਨੇ, ਇਹ ਮਾੜੇ ਆ, ਇਹ ਕਰਨੇ, ਇਹ ਚੰਗੇ ਆ। ਉਹ ਸਾਡੇ ਅੰਦਰ ਸਮਝ ਨੂੰ ਪਾਉਂਦਾ ਆ, ਉਹ ਸਾਡੇ ਅੰਦਰ ਗਿਆਨ ਨੂੰ ਪਾਉਂਦਾ ਆ ਔਰ ਬੁਰਿਆਂ ਕੰਮਾਂ ਨੂੰ ਸਾਡੇ ਅੰਦਰੋਂ ਹੀ ਖਤਮ ਕਰ ਦਿੰਦਾ ਆ। ਹਾਲੇਲੂਇਆ। ਔਰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਰਗਾ ਐਂਟੀਵਾਇਰਸ ਕਿਤੇ ਨਹੀਂ ਹੈਗਾ। ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਰਗਾ ਐਂਟੀਬਾਇਓਟਿਕ ਕਿਤੇ ਨਹੀਂ ਹੈਗਾ, ਕਿਉਂਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਤੁਹਾਡੇ ਅੰਦਰ ਆ ਜਾਂਦਾ ਆ ਤੇ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਿੱਚ ਹੀ ਤਾਂ ਸ਼ਿਫਾ ਆ, ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਿੱਚ ਹੀ ਤਾਂ ਛੁਟਕਾਰਾ ਆ, ਪ੍ਰਭੂ ਯਿਸੂ ਮਸੀਹ ਦੇ ਲਹੂ ਵਿੱਚ ਹੀ ਮੁਕਤੀ ਆ, ਉਹਦੇ ਲਹੂ ਦੇ ਵਿੱਚ ਮਾਫੀ ਆ। ਤੇ ਜਦੋਂ ਉਹਦਾ ਲਹੂ ਤੁਹਾਡੇ ਜੀਵਨ ਦੇ ਵਿੱਚ ਆ ਗਿਆ ਤੇ ਤੁਸੀਂ ਉਹਨਾਂ ਸਭ ਚੀਜ਼ਾਂ ਤੋਂ ਆਜ਼ਾਦ ਹੋ ਜਾਣਾ ਜਿਨ੍ਹਾਂ ਨੇ ਤੁਹਾਨੂੰ ਜਕੜਿਆ ਆ, ਬੰਨ੍ਹ ਕੇ ਰੱਖਿਆ ਆ, ਜਿਹੜੀਆਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ। ਹਾਲੇਲੂਇਆ।